ਹਾਈ ਮਿੱਤਰੋ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਦੇ ਵਿੱਚ। ਤੇ ਅੱਜ ਕਰਿਆ ਤਾਂ ਕੁਛ ਨਹੀਂ, 1 ਵੱਜ ਗਿਆ ਤੇ ਬਲੌਗ ਹੁਣ ਸਟਾਰਟ ਕਰ ਰਿਹਾ ਮੈਂ। ਤੇ ਹੁਣ ਚੱਲਦੇ ਆਂ ਆਪਾਂ ਦੜਬੇ। ਦੜਬੇ ਲਾ ਲਓ ਤੇ ਬਾਹਰ ਲਾ ਲਓ, ਚੱਲਦੇ ਆਂ ਨਹਾ ਨੂਹ ਕੇ ਤਿਆਰ ਤਿਊਰ ਹੋ ਕੇ ਚੱਲਦੇ ਆਂ। ਬਾਕੀ ਤੁਹਾਨੂੰ ਚੱਲ ਕੇ ਦਿਖਾਉਣੇ ਆ ਵੀ ਕੀ ਕਰਨਾ। ਤੇ ਅੱਜ ਮੌਸਮ ਵੀ ਵਧੀਆ ਹੋ ਰਿਹਾ, ਧੁੱਪ ਕੱਢ ਰੱਖੀ ਆ, ਆਪਾਂ ਨੇ ਕਣਕ ਪਾ ਰੱਖੀ ਹੈ, ਬੱਦਲ ਪੂਰਾ ਸਾਫ਼ ਹੋ ਰਿਹਾ ਮੌਸਮ। ਚਲ ਵਧੀਆ, ਰੱਬ ਧੁੱਪ ਕੱਢ ਲੈ, ਮੀਂਹ ਨਾ ਪਾਵੇ ਤਾਂ ਵਧੀਆ ਗੱਲ ਆ। ਬਹੁਤ ਨੁਕਸਾਨ ਕਰ ਰੱਖਿਆ ਮੀਂਹ ਨੇ ਪਹਿਲੀ। ਤੇ ਚਲੋ ਹੁਣ ਚੱਲਦੇ ਆਂ। ਚਲੋ ਵੀ ਮਿੱਤਰੋ, ਆਪਾਂ ਚੱਲੇ ਆਂ ਹੁਣ ਦੜਬੇ। ਚੱਲਦੇ ਆਂ, ਮੁੰਡੇ ਤਿਆਰ ਖੜੇ ਨੇ, ਉਹਨਾਂ ਨੂੰ ਲੈ ਕੇ। ਬਾਕੀ ਨਾਲ ਮਿਲਦੇ ਆਂ ਹੁਣ, ਚਲੋ। ਲੈ ਵੀ ਮਿੱਤਰੋ, ਕਹਿੰਦੇ ਚੱਲੇ ਆ ਦੜਬੇ।
ਜਦੋਂ ਮਤਲਬ ਕੁੜੀ
ਐਂ ਦੇਖ, ਆਪਾਂ ਚੱਲੇ ਆ ਦੜਬੇ। ਵਿਊ ਤਾਂ ਘੈਂਟ ਹੋ ਰਿਹਾ ਮੌਸਮ। ਲੈ ਵੀ ਉਹ ਦੇਖੋ ਆਪਣਾ ਖੇਤ, ਤੁਹਾਨੂੰ ਦਿਖ ਰਿਹਾ ਹੋਣਾ ਰੋ। ਦਿਖਾਈਏ ਤੁਹਾਨੂੰ ਸਾਡੀ ਮੋਟਰ। ਆ ਤੇ ਕਹਿੰਦੇ ਮੇਰੇ ਵੀਰੋ, ਅਸੀਂ ਦੜਬੇ ਪਹੁੰਚ ਗਏ। ਸਾਡੀ ਸਕੂਟਰੀ ਦੀ ਹੋ ਗਈ ਹੈ ਲਵਲੀ, ਕੀ ਹੋ ਗਿਆ? ਸੁੱਚ ਬੰਦ ਹੋ ਗਈ। ਦੇਖ, ਆਹ ਮੇਨ ਸੁੱਚ ਹੁੰਦੀ ਆ। ਚੱਲ ਵੀ ਲਵਲੀ, ਪਹੁੰਚ ਗਏ ਇੰਸਟੀਚਿਊਟ। ਲੈ ਬਈ, ਆ ਜਾ ਚੱਲੀਏ ਹੁਣ। ਕਾਪੀ ਕੱਢੇਗਾ ਚੋਂ?
ਕਾਪੀ ਮੇਰੇ ਬਾਡੀਗਾਰਡ ਚੱਕ ਦੇ।
ਅੱਛਾ, ਚੱਲ ਲਾ ਦੇ ਵਿੱਚ। ਲੈ ਵੀ ਕਹਿੰਦੇ ਇੰਸਟੀਚਿਊਟ ਚੋਂ ਅਸੀਂ ਨਿਕਲੇ। ਚੱਲ ਬਈ, ਤੇ ਨਿਕਲ ਗਏ, ਅਸੀਂ ਚੱਲੇ ਆਂ ਹੁਣ। ਪਤਾ ਨਹੀਂ ਕਿੱਧਰ ਲੈ ਗਏ ਯਾਰ। ਕਿੱਧਰ ਚੱਲਣਾ ਓਏ? ਕਿੱਧਰ ਚੱਲਣਾ? ਕਿੱਧਰ ਚੱਲਣਾ?
ਇੱਥੇ ਹੀ। ਮੈਂ ਮੈਡਮ ਨੂੰ ਕਿਹਾ।
ਲੈ ਵੀ ਕਹਿੰਦੇ ਆਹ ਕਿਹੜਾ ਨਿਕਲਿਆ ਹੈ ਘਰੋਂ, ਕਿਹੜਾ ਨਿਕਲਿਆ ਹੈ ਘਰੋਂ, ਹੈ ਓਏ? ਬਾਹਰ ਨਿਕਲਿਆ ਅੱਜ।
ਹੋਰ।
ਹੈ ਲਵਲੀ, ਇਹ ਕਿਹੜਾ ਨਿਕਲਿਆ ਹੈ ਘਰੋਂ?
ਮਾਰ ਵਿੱਚ ਸੁਣਨੇ ਆ।
ਇਹ ਕਿਹੜਾ ਨਿਕਲਿਆ? ਹੋ ਗਿਆ ਲੋਟ ਓਏ?
ਹਾਂ, ਬਸ ਠੀਕ, ਮਾੜਾ ਜਿਹਾ ਰਹਿ ਗਿਆ।
ਦੇਖ, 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 ਦੇਖ।
ਕੀ ਕਹਿਣਾ ਜੀ? ਕੀ ਕਹਿ ਰਹੇ ਹੋ?
ਕੀ ਤੁਹਾਡੀ ਡਿਸਕਸ਼ਨ ਚੱਲ ਰਹੀ ਹੈ ਓਏ? ਕੀ ਕਹਿੰਦਾ ਇਹ? ਕੀ ਕਹਿੰਦਾ ਇਹ? ਕੀ ਕਹਿੰਦਾ ਇਹ?
ਹੈਗਾ ਕੁਛ।
ਦੱਸ, ਲਕੋਏਗਾ ਹੁਣ ਸਾਥੋਂ? ਚੱਲ ਠੀਕ ਆ।
ਉਹ ਤੋਂ ਪੁੱਛ ਲਾ।
ਚੱਲ ਚੱਲੀਏ। ਅੱਜ ਤੂੰ ਬਾਹਰ ਕਿਉਂ ਨਿਕਲ ਆਇਆ ਬਿਮਾਰ ਕੇ?
ਪਏ ਪਏ ਦਾ ਸਰੀਰ ਜਿਹਾ ਦੁਖਦਾ ਬਾਂਹ।
ਘਰੇ ਨਹੀਂ ਬੈਠਾ ਜਾਂਦਾ?
3 ਦਿਨ ਹੋ ਗਏ ਪਏ।
ਦਵਾਈ ਲੈ ਲਾ ਘਰੇ ਬਹਿ ਕੇ, ਬਿਮਾਰ
ਕਿੰਨਾ ਬਿਮਾਰ ਹੋ ਗਿਆ।
3 ਦਿਨ ਹੋ ਗਏ।
ਇਹ ਤਾਂ ਹੀ ਇਹਨੂੰ ਕਿਤੇ ਲੈ ਕੇ ਆਉਣ ਚ ਫਾਇਦਾ ਹੁੰਦਾ, ਤਾਂ ਮੈਂ ਲੈ ਕੇ ਆਂਦਾ ਇਹਨੂੰ। ਫਿਰ ਇਹਦੇ ਘਰ ਦੇ ਕਹਿੰਦੇ ਨੇ ਸਾਡਾ ਮੁੰਡਾ ਬਿਮਾਰ ਕਰਤਾ ਖਵਾ ਪਿਆ ਕੇ। ਹਲੇ ਮੈਨੂੰ ਕਹੂਗਾ ਤੂੰ ਖਵਾਉਂਦਾ ਪਿਆ, ਤਾਂ ਹੀ ਨੀ ਤੈਨੂੰ ਖਵਾਉਂਦਾ ਪਿਆਉਂਦਾ ਮੈਂ।
ਕਹਿੰਦਾ ਉੱਤੇ ਜਦ ਉੱਤੇ ਲੱਗੇ ਸਾਡਾ ਸਾਗ ਨੂੰ ਪਾ ਗਿਆ ਇਦਾਂ।
ਤਾਂ ਹੀ ਤੈਨੂੰ ਕਹਿਣਾ, ਤਾਂ ਹੀ ਤੈਨੂੰ ਮੈਂ ਖਵਾਉਂਦਾ ਪਿਆਉਂਦਾ ਨਹੀਂ ਹੈਗਾ।
ਓਏ, ਉਹਦੇ ਨਾਲ ਹੋਇਆ।
ਤੇਰੇ ਘਰ ਦੇ ਘਰ ਦੇ ਫਿਰ ਕਹਿ ਦੇਣਗੇ ਬਿਮਾਰ ਹੋਇਆ ਸਾਡਾ ਮੁੰਡਾ। ਚੱਲ ਚੰਗਾ, ਆਥਣੇ ਡੇਰੇ ਚ ਆ ਜੀ। ਐ ਵੀ ਹੁਣ ਆਪਾਂ ਚੱਲਦੇ ਘਰੇ। ਓਏ ਆ ਗਿਆ।
ਹੈਗਾ ਡੇਅਰੀ 'ਚ ਅੱਜ ਬੜੀ ਸੁਨੇਹਾ ਹੈਗਾ।
ਆਹੀ ਟਾਈਮ ਆਉਂਦਾ।
ਤੇਰਾ ਪਾਪਾ।
ਟੀਕੇ ਲਾਉਣ।
ਤਾਂ ਹੀ ਅੱਜ ਸੁਨੇਹੀ ਆ ਗਿਆ, ਨਹੀਂ ਤੂੰ 6 ਵਜੇ ਤੋਂ ਬਾਅਦ ਆਉਂਦਾ ਹੁੰਦਾ। ਐ ਵੀ ਕੁਰਕੁਰੇ ਕਰਕਰੇ ਟੰਗੇ ਨਹੀਂ ਹੋਏ। ਕਿਉਂ ਨਹੀਂ ਟੰਗੇ ਬਾਈ?
ਟੰਗਣ ਵਾਲੇ ਨੇ ਉਹ, ਜਾਣ ਕੇ ਟੰਗੇ। ਹਰ ਚੀਜ਼ ਦਾ ਲੌਜਿਕ ਹੁੰਦਾ ਹੈਗਾ, ਹੁਣ ਤੈਨੂੰ ਮੈਂ ਸਮਝਾ ਨਹੀਂ ਸਕਦਾ।
ਵੀ ਜਦੋਂ ਇਹ ਲੱਗ ਗਏ ਉਦੋਂ ਇਹ ਲੌਜਿਕ ਆ ਹੈ ਵੀ ਜਦੋਂ ਇਹ ਸਾਰੇ ਲੱਗ ਗਏ ਉਦੋਂ।
ਹਾਂ।
ਠੀਕ ਹੈ ਜੀ, ਠੀਕ ਹੈ। ਲੌਜਿਕ ਸਮਝੋ, ਲੌਜਿਕ। ਇਹ ਬੰਦੇ ਦੇ ਲੌਜਿਕ ਸਮਝਣੇ ਸੌਖੇ ਨਹੀਂ ਹੈਗੇ। ਇੱਕ ਮਰੀਜ਼ ਆ ਰਿਹਾ, ਤੁਹਾਨੂੰ ਮਰੀਜ਼ ਦਿਖਾਉਣਾ ਮੈਂ ਕਿੱਥੇ ਆ ਰਿਹਾ ਹੈਗਾ। ਤੁਹਾਨੂੰ ਕਿਹਾ ਸੀ ਨਾ ਮਰੀਜ਼ ਦਿਖਾਉਣੇ ਆ, ਆਉਂਦਾ ਤੁਰਿਆ ਮਰੀਜ਼। ਮਾੜੇ ਜਿਹੇ ਸੈੱਲ ਕੀ ਘਟ ਕੇ ਘਰੇ ਹੀ ਪੈਣ ਲੱਗ ਗਿਆ ਬੰਦਾ, ਹੈਂ ਓਏ।
ਜੇ ਹੁਣ ਤੁਰਿਆ ਨਹੀਂ ਜਾਊਗਾ, ਅਗਲਾ ਘਰੇ ਹੀ ਪਊਗਾ।
ਆਹੋ, ਘਰੇ ਪਊਗਾ।
ਹੁਣ ਤੂੰ ਤੁਰਿਆ ਜਾਵੇ।
ਹਾਂ।
ਤੇਰੀਆਂ ਲੱਤਾਂ ਕੰਬਣ।
ਹਾਂ।
ਫੇਰ ਘਰੇ ਹੀ ਪਏਗਾ ਤੂੰ।
ਐਂ ਕਿਵੇਂ? ਐਡਾ ਵੀ ਉਹ ਨਹੀਂ। ਬੋਤਲਾਂ ਲੱਗੀਆਂ ਨੇ ਤੇਰੇ? ਬੋਤਲਾਂ ਲੱਗੀਆਂ ਨੇ?
ਸਾਲੇ ਮੇਰੇ ਕਿਉਂ ਲੱਗਣ?
ਫੇਰ ਸੈੱਲ ਘਟੇ ਨੇ, ਸੈੱਲ ਘਟੇ ਨੇ, ਸੈੱਲ ਘਟੇ, ਬੋਤਲਾਂ ਲੱਗੀਆਂ ਨੇ।
ਫਿਰ ਲੱਤਾਂ ਦੁਖ ਰਹੀ ਤੇ ਮੈਂ ਡਾਕਟਰ ਨੇ ਮਨਾ ਕਰਿਆ।
ਡਾਕਟਰ ਨੇ ਮਨਾ ਕਰਿਆ। ਖਾਣਾ ਵੀ ਮਨਾ ਕਰਿਆ, ਖਾਣ ਨੂੰ ਤਾਂ ਬਥੇਰਾ। ਹੁਣ ਕਹਿੰਦਾ ਭੁਜੀਏ ਦਾ ਪੈਕਟ ਨੂੰ ਖਾ ਲੂੰਗਾ।
ਬੰਦ ਕਰ ਕੇ 4-5 ਦਿਨ ਹੋ ਗਏ ਖਾਧੇ।
ਖਾਣਾ ਭੁਜੀਆ ਖਾਣਾ? ਖਾਣਾ ਦੇਖ ਲੈ, ਅੱਜ ਤਾਂ ਖਵਾ ਦੇ।
ਤੇਰਾ ਕੀ, ਦੁੱਗਣੇ ਪੈਸੇ ਲੱਗ ਜਾਣੇ ਪਰ ਤਾਂ।
ਦੇਖ ਲੈ ਫਿਰ ਤਾਂ ਅੱਜ ਮੈਂ ਖਾ ਰਿਹਾ, ਮੇਰੇ ਕਨੀ ਇੱਕ ਪੈਕਟ ਭੁਜੀਏ ਦਾ ਖਾਣਾ।
ਕਦੇ ਵੀ ਨਹੀਂ।
ਹਾਂ, ਠੀਕ ਆ, ਖਾਂਦਾ ਨਹੀਂ, ਵਧੀਆ ਬਚਤ ਹੋ ਗਈ। ਲਿਆ, ਲਿਆ ਇੱਧਰ। ਲੈ ਜੀ ਮਿੱਤਰੋ, ਆਪਾਂ ਚੱਲੇ ਆਂ ਆਪਣੇ ਬਾਗਲ 'ਚ। ਕਹਿੰਦੇ ਖੋਲ੍ਹਿਆ ਜਿੰਦਾ ਤੇ ਅੰਦਰ ਮੁਰਗੇ ਬੰਦ ਨੇ। ਕੁੱਤਾ ਨਹੀਂ ਅੱਜ ਛੱਡ ਕੇ ਗਿਆ ਉਰੇ ਕੋਲ, ਹੈਂ?
ਨਾ।
ਐ ਤਾਂ ਬੋਲ ਪਾ ਚੱਪੇ ਕਰਕੇ ਨਾ।
ਨਾ, ਕੁੱਤਾ ਨਹੀਂ ਛੱਡ ਕੇ ਗਿਆ। ਲੈ ਮੇਰੇ ਵੀਰੇ, ਮੁਰਗੇ ਖੁੱਲ੍ਹੇ ਛੱਡਤੇ ਨੇ, ਇਹਨਾਂ ਨੂੰ ਦਾਣਾ ਪਾਉਣਾ ਹੁਣ ਛੱਡ ਕੇ। ਇਧਰੋਂ ਆ ਵੀ ਛੱਡਣੇ ਨੇ ਹੁਣ, ਤੇ ਉਹ ਪਰਲੇ ਵੀ ਰਹਿ ਗਏ। ਕਣਕ ਕਿੱਥੇ ਆ ਇਹਨਾਂ ਦੀ ਯਾਰ?
ਰੂੜੀ ਤੇ ਛੱਡਾਂਗੇ।
ਰੂੜੀ ਤੇ ਛੱਡਣੇ ਆ ਵੇ, ਠੀਕ ਆ। ਮੈਂ ਦਾਣਾ ਪਾਣੀ ਤਾਂ ਪਾਉਣਾ ਜ਼ਰੂਰੀ ਆ। ਨਵੇਂ ਲਿਆਤੇ?
ਆਹ ਦੇਖ।
ਕਿੱਥੇ ਆ ਮੇਰੇ ਵੀਰੋ, ਨਵੇਂ ਪੱਠੇ ਆ ਗਏ ਅੱਜ ਦੇ।
ਆਇਆ ਭੱਜਾ। ਲੈ ਮਿੱਤਰੋ, ਬਾਹਰ ਛੱਡਤੇ। ਕਹਿੰਦੇ ਆਇਆ, ਲਿਆ ਉਰੇ। ਲੈ ਵੀ ਬਾਹਰ ਲਿਆਤੇ, ਖੋਲ੍ਹਤੇ ਮੁਰਗੇ, ਆ ਫਿਰਦੇ ਨੇ। ਦੇਖੋ, ਜਾਂਦੇ ਨੇ ਉੱਡੇ। ਹਾਂ, ਇੱਕ ਆਹ ਫਿਰਦਾ, ਇੱਕ ਉਹ ਫਿਰਦਾ।
ਲਓ ਜੀ, ਲਓ ਜੀ, ਕਹਿੰਦੇ ਮੁਰਗੇ ਕਰਤੇ ਬੰਦ, ਹੈ ਨਾ ਆਪਣੇ?
ਹੁਣ ਅਸੀਂ ਚੱਲੇ ਆਂ ਡੈਰੀ 'ਚ। ਡੈਰੀ 'ਚ ਆ ਕੇ।
ਗਰਮੀ ਬਹੁਤ ਹੈ ਯਾਰ ਅੱਜ।
ਉਰੇ ਹੈਗੀ ਆ ਗਰਮੀ, ਪੱਖੇ ਥੱਲੇ ਬਹਿਣਾ ਡੈਰੀ 'ਚ ਜਾ ਕੇ।
ਕਰਤੇ ਬੰਦ ਤੇ ਉਹ ਦੇਖੋ ਕੀ ਫਿਰਦਾ।
ਬੈੜਾ।
ਬੇੜਾ, ਬੇੜਾ, ਬਰਡ। ਆਹ ਦੇਖੋ।
ਲਾਗੇ ਕੁੱਤੇ ਭੌਂਕਣ ਦੇਖ ਕੇ।
ਔਰ ਇਹ ਮਿੱਤਰੋ, ਕਹਿੰਦੇ ਅਸੀਂ ਡੇਅਰੀ 'ਚ ਦੁੱਧ ਪਵਾਉਣ ਆ ਗਏ ਆ। ਤੇ ਹਾਂ ਬਈ ਓਏ, ਕੀ ਕਹਿੰਦਾ ਸੀ? ਬੋਲ, ਫੋਨ ਕਰੀ ਜਾਂਦੇ ਸੀ, ਕੀ ਕਹਿੰਦਾ ਸੀ?
ਦੁੱਧ ਲੈ ਜਾ ਟਾਈਮ ਤੇ, ਫਿਰ ਕਹੇ ਨਾ ਦੁੱਧ ਨਹੀਂ ਪਾਇਆ।
ਦੁੱਧ ਦਾ ਤੂੰ ਕਮੀ ਨਹੀਂ ਰੱਖਦਾ, ਉਹ ਕੀ ਕਹਿੰਦਾ ਸੀ?
ਦੁੱਧ ਲੈ ਕੇ ਜਾਣਾ ਕਰ, ਲੈ ਜਾਏਗਾ ਟਾਈਮ ਤੇ। ਅੱਕ ਲਾਈਟ ਬੰਦ ਕਰ ਲਾ। ਆਏ ਓਏ। ਹਾਂ।
ਤਿਆਰ, ਤਿਆਰ ਬਰ ਤਿਆਰ। ਕਹਿੰਦੇ ਅਸਲਾ ਤਿਆਰ ਕਰ ਲਿਆ ਹੈ ਲੱਭੀ।
ਤੂੰ ਵੀ ਉੱਥੇ ਨਾ ਬਾਬੇ
ਖਿੱਚ ਲਈ ਇਹਦੀ। ਹੁਣ ਦੇਖੀ ਤੂੰ ਰੀਲ ਪੈਂਦੀ ਹੱਥ ਨੇ। ਦੇਖੀ ਤੂੰ।
ਉਹ ਲਾਈਟ ਬੰਦ ਕਰਿਆ ਕਰ, ਅੱਖਾਂ 'ਚ ਪੈਂਦੀ ਹੈ।
ਠੰਡਾ ਪਿਆ ਰਾਵਣੇ।
ਬਿਮਾਰ ਆ ਯਾਰ।
ਮੈਂ ਤਾਂ ਨਹੀਂ ਬਿਮਾਰ ਆ, ਤੂੰ ਬਿਮਾਰ ਆ ਜੀ।
ਮੇਰਾ ਵੀ
ਲੈ, ਦੁੱਧ ਦੇ ਕਿੱਥੇ ਆ? ਦੁੱਧ ਕਿੱਥੇ ਆ ਓਏ?
ਮਾਰੀ ਕਿਸੇ ਦੀ ਕੇਨੀ ਚ ਪਾ ਕੇ ਰੱਖਿਆ, ਤੂੰ ਤਾਂ ਲੈ ਕੇ ਨਹੀਂ ਜਾਂਦਾ ਹੈਗਾ ਟਾਈਮ ਨਾਲ।
ਤੁਹਾਡੇ ਵਰਗੇ ਨਹੀਂ ਕੰਮ ਆਉਣਗੇ, ਹੋਰ ਕੌਣ ਕੰਮ ਆਊਗਾ?
ਆਉਣਗੇ। ਹੁਣ ਮੈਂ ਅਗਲੇ ਨੂੰ ਕਿਹਾ, ਮੈਂ ਕਿਹਾ ਕੇਨੀ ਰੱਖ ਜਾਓ ਜੀ ਦੁੱਧ ਵਿੱਚ, ਮੈਂ ਇਸੇ ਚ ਹੀ ਪਾ ਲੈਣਾ। ਹੁਣ ਮੈਂ ਦੱਸ ਕੀ ਕਰਾਂ?
ਤੂੰ ਕੇਨੀ ਲੈ ਕੇ ਨਹੀਂ ਇਹਦੇ ਅੱਜ?
ਨਾ, ਮੈਂ ਤੇ ਕਿੱਥੇ ਲੈ ਕੇ ਆਏਗਾ?
ਨੀਤ ਪਈ ਰਾਵਣੇ ਦੀ।
ਇਹਦੇ ਉੱਤੇ ਨਹੀਂ ਰੱਖਦੇ ਹੁੰਦੇ ਉਹ।
ਉਹ ਨਹੀਂ ਰੱਖਿਆ, ਉਹ ਰੱਖਦਾ ਸੀ, ਢੱਕਣ ਜ਼ਿਆਦਾ ਸੀ ਰੱਖ ਕੇ।
ਪਤਾ ਨਹੀਂ ਹੈਗਾ ਵੀ ਕਿਸੇ ਦੇ ਵੀ ਉੱਤੇ ਨਹੀਂ ਰੱਖਦੇ ਹੁੰਦੇ ਹੈਗੇ।
ਤੁੱਕ ਲਈ, ਤੁੱਕ ਲਈ।
ਟਾਈਮ ਤੇ ਕੇਨੀ ਦੇ ਗਿਆ ਨਾ, ਤਾਂ ਕਰਕੇ।
ਕਿਹਦੀ ਕੇਨੀ ਆ?
ਰਘਵੀਰ ਦੀ।
ਉਹ ਚੱਲ ਕੋਈ ਨਾ, ਰਘਵੀਰ।
ਤਾਂ ਹੀ ਮੈਂ ਤੈਨੂੰ ਕਹਿਣਾ।
ਧੋ ਕੇ ਲਿਆ ਦੇ ਤੇਰੀ। ਲੈ ਜੀ ਮਿੱਤਰੋ, ਕਹਿੰਦੇ ਹੁਣ ਚੱਲੇ ਅਸੀਂ ਆਪਦੇ ਦੇ ਘਰੋਂ। ਆ ਦੇ ਲੈ ਕੁਰਕੁਰੇ ਕੱਲਾ ਕੱਲਾ।
ਆਹ ਦੇਖ, ਆਹ ਬਿਸਕੁਟਾਂ ਦਾ ਲਫਾਫਾ ਭਰ ਕੇ।
ਓਏ ਹਾਂ ਓਏ, ਤੂੰ ਖੋਲ ਓਰੀਓ, ਖੋਲ ਓਰੀਓ।
ਕੱਲ੍ਹ ਨੂੰ ਖਾਵਾਂ।
ਓਰੀਓ ਖੋਲ, ਓਰੀਓ।
ਦਿਨੇ ਮੇਰਾ
ਖਵਾ। ਓਰੀਓ ਖੋਲ ਇਹਨੂੰ ਕਹਿ ਲੱਭੀ। ਲੱਭੀ, ਓਰੀਓ।
ਕੁਰਕੁਰੇ ਤਾਂ ਨਹੀਂ ਖਾਂਦਾ ਹੈਗਾ ਫਿਰ ਤੂੰ?
ਓਏ ਮੇਰੇ ਨਹੀਂ ਹੈਗੇ ਇਹ।
ਬਸ ਤੇਰੇ ਖਾਣੇ ਨਹੀਂ, ਬੰਦ ਨੇ ਇਹਦੇ ਕੁਰਕੁਰੇ, ਕੁਰਕੁਰੇ ਬੰਦ ਨੇ ਇਹਦੇ।
ਬੰਦ ਨੇ।
ਬੰਦ ਨੇ ਵੀਰੇ ਇਹਦੇ, ਬੰਦ ਨੇ।
ਜਾਣ ਕੇ ਕਹਿ ਰਿਹਾ, ਹਰਾਮੀ ਆ ਇਹ, ਜਿਹਦੇ ਬੰਦ ਨਹੀਂ ਹੁੰਦੇ ਉਹਦੇ ਖੋਲਦਾ ਵੀ ਨਹੀਂ ਹੈਗਾ।
ਭਾਬੀ ਆਏ ਭਾਬੀ ਆ ਦੇਖ ਲੈ, ਰਾਵਣਾ ਕੁਰਕੁਰੇ ਖਾਂਦਾ ਫਿਰਦਾ, ਦੇਖੀ।
ਬਸ। ਖਾਧੀ ਨਹੀਂ, ਧੱਕੇ ਨਾਲ ਮੂੰਹ ਚ ਆ।
ਖਾਧਾ ਇਹਨੇ, ਕੈਮਰੇ ਤੋਂ ਬੰਦ ਖਾਧਾ ਨਾ ਪਹਿਲਾਂ।
ਖਾਧਾ ਹੈਗਾ। ਆ ਕਰਾ।
ਇਮਲੀ ਆ ਇਹ। ਇਮਲੀ ਖਾਧੀ ਯਾਰ।
ਆ ਦੇ ਖਾ ਗਿਆ, ਜਾਣ ਜਾਣ ਕੇ ਕਰ ਰਿਹਾ, ਖਾ ਗਿਆ।
ਇਮਲੀ ਬਿਮਾਰ ਪਿਆ ਹੈਗਾ, ਇਮਲੀ ਖਾਂਦਾ।
ਇਮਲੀ ਥੋੜਾ ਖਾਇਆ ਤੇ ਬਿਮਾਰ ਹੋ ਗਿਆ।
ਉਹਦਾ ਮਿੱਠੀ ਵਾਲੀ ਦੀ ਡਲੀ ਜੀ ਬਣੀ ਹੈ, ਨਵੀਂ ਆਈ ਆ ਉੱਥੇ।
ਖੱਟੇ ਹੁੰਦੇ ਆ।
ਉਹ ਮਿੱਠੀ ਹੈਗੀ ਉਹ।
ਲੈ ਮਿੱਤਰੋ, ਹੁਣ ਚੱਲੇ ਅਸੀਂ ਆਪਦੇ ਆਪਦੇ ਘਰ ਨੂੰ, ਬਾਏ।
Bye bye.
ਇਹਨੇ ਭਾਬੀ ਉਹ ਕਰਦਾ ਕੁਰਕੁਰਾ। ਕੁੱਟੀ ਇਹਨੂੰ ਫੜ ਕੇ।
ਖਾਦਾ ਨਹੀਂ।
ਆ ਮੇਰੇ ਪੈਕਟ
ਕੁਰਕੁਰੇ ਸੌਂਹ ਲੱਗੇ ਖਾਦਾ।
ਲਓ ਵੀ ਮਿੱਤਰੋ, ਤੁਹਾਨੂੰ ਦਿਖਾਉਣੇ ਆ ਸਾਡਾ ਬਿੱਲਾ। ਆ ਦੇਖੋ ਕਿੰਨਾ ਭੈੜਾ। ਦੇਖ ਆ ਘੇਰ ਕੇ ਘੇਰਦਾ ਦੇਖ।
ਲੁਕ ਗਿਆ, ਲੁਕ ਗਿਆ। ਹਾਂ, ਨਹੁੰ ਮਾਰੇ, ਦੇਖੋ ਦੰਦ। ਆ ਦੇਖੋ ਦੰਦ ਕਿਵੇਂ ਮਾਰੇ ਨੇ, ਬੜੇ ਤਿੱਖੇ ਦੰਦ ਨੇ ਇਹਦੇ, ਦੇਖੀ। ਹੋਰ ਤਾਂ ਨਹੀਂ ਕਿਤੇ ਮਾਰੇ, ਉਰੀ ਮਾਰੇ ਨੇ। ਦੰਦ ਬੜੇ ਤਿੱਖੇ ਕਰੀ ਫਿਰਦਾ ਇਹ। ਸਪਾਈਡਰ ਵੇ।